ਦੱਸ ਭਰਾਵਾ, ਜਗ੍ਹਾ ਨਹੀਂ ਹੁਣ ਉੱਧਰ ਇੱਥੇ ਵਾੜਦੀ ਹੈ, ਇੱਥੇ ਅੰਦਰ ਵਾੜਦੀ ਹੈ। ਹੁਣ ਇੰਨੀ ਕੁ ਤੇ ਇੱਕੀ ਦੁੱਕੀ ਦਾ ਤਾਂ ਫਰਕ ਪੈ ਹੀ ਜਾਂਦਾ ਵਾ। ਹੁਣ ਬਾਹਰ ਆਪਾਂ ਕਿਤੇ ਪਾਰਕਿੰਗ ਲਾਣੇ, ਉੱਥੇ ਵੀ ਤੇ ਇਦਾਂ ਹੀ ਹੁੰਦਾ, ਪ੍ਰੋਪਰ ਕੰਧ ਨਾਲ ਥੋੜਾ ਟੱਚ ਕਰ ਦੇਣੀ ਹੈ। ਡੀਸੀ ਦਫ਼ਤਰ ਜਾਵਾਂਗੀ, ਜਿਹੜਾ ਇੱਥੇ ਦਾ ਮੇਨ ਹੈ, ਮੈਂ ਉਹਨੂੰ ਕਹਿਣਾ ਮੈਨੂੰ 3000 ਰੁਪਇਆ ਦੇ ਲਾਇਸੈਂਸ ਲਈ। ਇਹਨਾਂ ਦਾ ਮੂੰਹ ਬੰਦ ਕਰੋ ਪੁਲਸੀਆਂ ਦਾ। ਆ ਮੋੜ ਕੱਟੋ ਤਾਂ ਪੁਲਸੀਏ ਨਾਕੇ ਸ਼ਰਾਬੀ
ਬਾਕੀ ਪੁਲਿਸ ਬਸ ਨਾਕੇ ਕੱਟਣ ਵਾਸਤੇ ਹੀ ਹੈ, ਚਲਾਨ ਕੱਟਣ ਵਾਸਤੇ ਹੀ ਹੈ।
ਨਾਕੇ ਕੱਟਣ ਵਾਸਤੇ ਹੀ, ਹੋਰ ਕੀ ਕਰਨ ਵਾਸਤੇ ਆ? ਹੁੰਦੇ ਸੱਚ ਦੱਸ, ਮੈਂ ਤਾਂ ਇਹਨਾਂ ਨੂੰ ਕਿਹਾ ਸੱਦ ਲਓ ਪੁਲਿਸ ਇੱਥੇ, ਉਹ ਵੀ ਨਹੀਂ ਸੱਦਦੇ ਪਏ। ਲਾਇਸੈਂਸ ਦਿਓ, ਲਾਇਸੈਂਸ ਦਿਓ, ਤੇ ਜਦੋਂ ਇੱਥੇ ਲਾਇਸੈਂਸ ਬਣਵਾਉਣ ਆਈਦਾ, ਫਿਰ ਇੱਥੇ ਕਹਿੰਦੇ ਜੀ ਤੁਹਾਡੀ ਇੱਥੇ ਗੱਡੀ ਲੱਗ ਗਈ। ਗੱਡੀ ਲੱਗਦੀ ਵੀ ਨਹੀਂ ਹੁੰਦੀ, ਘਾਹ ਤੇ ਗੱਡੀ ਲੱਗ ਜਾਂਦੀ, ਤੁਹਾਡੀ ਇੱਥੇ ਲੱਗ ਗਈ। ਬਾਹਰ ਸ਼ਰਾਬਾਂ ਪੁਲਸੀਆਂ ਦੇ ਦਿਓ, ਸ਼ਰਾਬੀ ਨੂੰ ਪੈਸੇ, ਇੱਥੇ ਇਹਨਾਂ ਨੂੰ ਦਿਓ ਸਾਰਿਆਂ ਨੂੰ 5-500 ਰੁਪਈਆ, ਹਜ਼ਾਰ ਹਜ਼ਾਰ ਰੁਪਈਆ, 3-3 ਹਜ਼ਾਰ ਦੀ ਅਪਾਇੰਟਮੈਂਟਾਂ ਚੁਕਿੰਦੀਆਂ ਪਈਆਂ, ਜਾਂ ਬੰਦਾ ਥੋੜਾ ਪੈਸੇ ਲੋ ਕਰ ਦਿੰਦਾ।
ਨਹੀਂ, 3000 ਅਪਾਇੰਟਮੈਂਟ ਕਿੱਥੋਂ? 1500 ਕੁਛ ਰੁਪਏ ਫੀਸ ਹੈ, 1600 ਰੁਪਏ।
ਕਿੰਨੀ ਤੇਰੀ ਫੀਸ ਜਮ੍ਹਾਂ ਹੋਈ?
3000 ਰੁਪਈਆ ਭਾਜੀ ਹੋਈ।
3000 ਕਿਹਨੂੰ ਦਿੱਤਾ ਭਾਜੀ ਤੁਸੀਂ?
ਭਾਈ ਨੂੰ ਦਿੱਤਾ ਸੀਗਾ ਉੱਥੇ ਮੈਂ।
ਕਿਹੜੇ ਭਾਈ ਨੂੰ ਦਿੱਤਾ ਸੀ ਭਾਜੀ?
ਉਹ ਲਾਇਸੈਂਸ ਬਣਵਾਇਆ ਹੈਗਾ।
ਆਰਟੀਓ ਡਰਾਈਵਿੰਗ ਟੈਸਟ ਟਰੈਕ ਤੇ ਕਿੰਨਰ ਦੇ ਵੱਲੋਂ ਹੰਗਾਮਾ ਕਰ ਦਿੱਤਾ ਗਿਆ ਹੈ ਤੇ ਕਰਮਚਾਰੀਆਂ ਤੇ ਮਨਮਾਨੀ ਦਾ ਇਲਜ਼ਾਮ ਲਗਾ ਦਿੱਤਾ ਗਿਆ ਹੈ। ਖਬਰ jalandhar ਦੀ ਹੈ, ਜਿੱਥੇ ਡਰਾਈਵਿੰਗ ਟੈਸਟ ਦੇਣ ਵੇਲੇ ਕਾਫੀ ਹੰਗਾਮਾ ਹੋ ਗਿਆ। ਦਰਅਸਲ ਕਿੰਨਰ ਦਾ ਇਹ ਕਹਿਣਾ ਹੈ ਕਿ ਉਹ ਆਪਣੇ ਦੋਸਤ ਨਾਲ ਡਰਾਈਵਿੰਗ ਟੈਸਟ ਦੇਣ ਦੇ ਲਈ ਟਰੈਕ ਤੇ ਆਈ ਸੀ ਤੇ ਉਸ ਦੇ ਦੋਸਤ ਨੂੰ ਪਹਿਲਾਂ ਇਹ ਕਹਿ ਕੇ ਫੇਲ ਕਰ ਦਿੱਤਾ ਗਿਆ ਕਿ ਉਸ ਦੀ ਗੱਡੀ ਟਕਰਾ ਗਈ ਹੈ ਤੇ ਜਦੋਂ ਉਹਨਾਂ ਨੇ ਇਸ ਦੀ ਵੀਡੀਓ ਦਿਖਾਉਣ ਦੀ ਮੰਗ ਕੀਤੀ ਤਾਂ ਕਰਮਚਾਰੀਆਂ ਨੇ ਮਨਾ ਕਰ ਦਿੱਤਾ। ਇਸ ਤੋਂ ਬਾਅਦ ਦੂਜੀ ਵਾਰ ਟੈਸਟ ਦੇਣ ਪਹੁੰਚੇ ਤਾਂ ਇਸ ਵਾਰ ਪਾਰਕਿੰਗ ਸਹੀ ਨਾ ਹੋਣ ਦਾ ਹਵਾਲਾ ਦੇ ਕੇ ਫਿਰ ਤੋਂ ਟੈਸਟ ਦੇ ਵਿੱਚ ਫੇਲ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਡਰਾਈਵਿੰਗ ਟੈਸਟ ਟਰੈਕ ਤੇ ਘਾਹ ਉੱਗੀ ਹੋਈ ਹੈ ਤੇ ਜਦ ਕੋਈ ਟੈਸਟ ਦੇਣ ਦੇ ਲਈ ਇੱਥੇ ਟਰੈਕ ਤੇ ਜਾਂਦਾ ਹੈ ਤਾਂ ਉਸ ਨੂੰ ਇਹ ਕਹਿ ਕੇ ਫੇਲ ਕਰ ਦਿੱਤਾ ਜਾਂਦਾ ਹੈ ਕਿ ਇਸ ਗੱਲ ਨੂੰ ਲੈ ਕੇ ਹੀ ਉੱਥੇ ਹੰਗਾਮਾ ਹੋ ਗਿਆ ਤੇ ਕਾਫੀ ਦੇਰ ਤੱਕ ਇੱਥੇ ਹੰਗਾਮਾ ਹੁੰਦਾ ਰਿਹਾ, ਜਿਸ ਤੋਂ ਬਾਅਦ ਸਥਿਤੀ ਗਰਮਾਉਂਦੀ ਨਜ਼ਰ ਆਈ ਹੈ।
ਡਰਾਈਵਰ ਨੂੰ ਕੀ ਸਿਖਾਉਣਾ ਵਾ?
ਇਹਨਾਂ ਦਾ ਕਹਿਣਾ ਇਹ ਆ ਵੀ ਸਾਨੂੰ ਪਿੱਛੋਂ ਆਰਡਰ ਨਹੀਂ ਹੈਗਾ, ਮਤਲਬ ਸੌਰੀ ਨਹੀਂ, ਇਹਨਾਂ ਨੇ ਇਦਾਂ ਨਹੀਂ ਕਿ ਸਾਨੂੰ ਪਿੱਛੋਂ, ਪਹਿਲੇ ਕਹਿੰਦੇ ਨਹੀਂ ਸਾਨੂੰ ਮਤਲਬ ਅਸੀਂ ਨਹੀਂ ਦੱਸ ਸਕਦੇ, ਸਾਨੂੰ ਰਿਪੋਰਟਰ ਵਾਲੇ ਆ ਕੇ ਇਦਾਂ ਬੋਲਦੇ ਨੇ, ਰਿਪੋਰਟਰ, ਪ੍ਰੈਸ ਰਿਪੋਰਟਰ, ਮਤਲਬ ਜੇ ਤਾਂ ਫਿਰ ਮੈਂ ਇਹਨਾਂ ਪੁੱਛਿਆ ਕਿ ਤੁਹਾਨੂੰ ਪਿੱਛੋਂ ਲਾਗੂ ਹੈਗੀ ਇਹ ਚੀਜ਼, ਕੋਈ ਜਵਾਬ ਨਹੀਂ ਦਿੱਤਾ। ਫਿਰ ਮੈਂ ਦੋ ਤਿੰਨ ਵਾਰੀ ਪੁੱਛਿਆ, ਫਿਰ ਇਹਨਾਂ ਨੇ ਦੱਸਿਆ ਕਿ ਹਾਂ ਸਾਨੂੰ ਜਿਹੜਾ ਮਤਲਬ ਇੱਥੇ ਦਾ ਮੇਨ ਆ, ਉਹਨਾਂ ਵੱਲ ਇਹ ਚੀਜ਼ ਲਾਗੂ ਨਹੀਂ ਹੈਗੀ ਕਿ ਦੱਸਣਾ। ਫਿਰ ਮੈਂ ਕਿਹਾ ਫਿਰ ਬੰਦਾ ਅਨਪੜ੍ਹ ਬੰਦਾ ਕਿੱਦਾਂ ਪਾਸ ਹੋਊਗਾ?
ਨਹੀਂ, ਵੱਡਾ ਸਵਾਲ ਇਹ ਵੀ ਹੈਗਾ ਨਾ, ਦੇਖੋ ਤੁਸੀਂ ਨਾ ਤੁਹਾਨੂੰ ਕਹਿ ਰਹੇ ਗਰਾਸ ਦੇ ਨਾਲ ਟਾਇਰ ਟੱਚ ਹੋ ਗਿਆ ਜਾਂ ਕੁਝ ਵੀ ਹੈ।
ਪਿਛਲੀ ਵਾਰੀ ਸੀ।
ਐਤਕੀ ਕੀ ਕੀਤਾ ਇਹਨਾਂ ਨੇ?
ਐਤਕੀ ਕਹਿੰਦੇ ਕਿ ਤੁਸੀਂ ਪਾਰਕਿੰਗ ਸਹੀ ਨਹੀਂ ਲਾਈ, ਪ੍ਰੋਪਰ ਅੰਦਰ ਕਰਕੇ ਨਹੀਂ ਲਾਈ। ਦੱਸ ਭਰਾਵਾ, ਜਗ੍ਹਾ ਨਹੀਂ ਹੁਣ ਉੱਧਰ ਇੱਥੇ ਵਾੜਦੀ ਹੈ, ਇੱਥੇ ਅੰਦਰ ਵਾੜਦੀ ਹੈ। ਹੁਣ ਇੰਨੀ ਕੁ ਤੇ ਇੱਕੀ ਦੁੱਕੀ ਦਾ ਤਾਂ ਫਰਕ ਪੈ ਹੀ ਜਾਂਦਾ ਵਾ। ਹੁਣ ਬਾਹਰ ਆਪਾਂ ਕਿਤੇ ਪਾਰਕਿੰਗ ਲਾਣੇ, ਉੱਥੇ ਵੀ ਤੇ ਇਦਾਂ ਹੀ ਹੁੰਦਾ, ਪ੍ਰੋਪਰ ਕੰਧ ਨਾਲ ਥੋੜਾ ਟੱਚ ਕਰ ਦੇਣੀ ਹੈ।
ਕਲੀਅਰ ਕਰਾਉਣੀ ਆ ਨਾ ਇੰਟਰਵਿਊ, ਪਹਿਲਾਂ ਸਾਰੀ ਆ ਸਫਾਈ ਕਰਾਉਣ ਜਾਂ ਆਪ ਹੀ ਕਰਨ, ਇਹਨਾਂ ਨੇ ਹੋਰ ਤਾਂ ਕੰਮ ਕਰਨਾ ਨਹੀਂ ਹੈਗਾ। ਇਹ ਵੀ ਫੇਲ ਕਰੀ ਜਾਂਦੇ ਆ। ਜਿਹੜੇ ਬੰਦੇ ਮਾਤੜ ਸਾਤੜ, ਕੋਈ 500 ਕਰਕੇ ਆਉਂਦਾ, ਕੋਈ ਦਿਹਾੜੀ ਲਾ ਕੇ ਆਉਂਦਾ, ਉਹਨਾਂ ਨੂੰ ਵੀ ਫੇਲ ਕਰ ਕਰਕੇ ਭੇਜੀ ਜਾਂਦੇ ਆ।
ਤੁਸੀਂ ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ ਕੋਈ ਆਰਟੀਓ ਆਫਿਸ?
ਉੱਚ ਅਧਿਕਾਰੀ, ਸੌਰੀ, ਮੈਂ ਇਹਨਾਂ ਨੂੰ ਕਿਹਾ ਵੀ ਇੱਥੇ ਦਾ ਮੇਨ ਕੌਣ ਆ ਇਸ ਟਾਈਮ, ਲਾਈਕ ਹੁਣ ਇੱਥੇ ਕੌਣ ਬੈਠਾ? ਕੋਈ ਨਹੀਂ ਜੀ ਮੇਨ, ਉਹ ਡੀਸੀ ਦਫ਼ਤਰ ਜਾਣਾ ਪੈਣਾ ਹੈ। ਹੁਣ ਪਹਿਲੇ ਡੀਸੀ ਦਫ਼ਤਰ ਜਾਵਾਂਗੀ, ਉੱਥੇ ਜਾ ਕੇ ਗੱਲ ਕਰਦੀ ਆ, ਫਿਰ ਦੇਖਦੀ ਆ ਉਹ ਕੀ ਕਹਿੰਦੇ ਨੇ। ਉਹ ਕਹਿੰਦੇ ਡੀਸੀ ਦਫ਼ਤਰ ਇੱਥੇ ਕੋਈ ਨਹੀਂ।
ਹੁਣ ਦੂਜੀ ਵਾਰੀ ਫੇਲ ਕੀਤਾ ਗਿਆ, ਤੀਜੀ ਵਾਰੀ?
ਫਿਰ main ਤੇ ਇਹੀ ਹੋਏ। ਮੇਰੀ ਗੱਲ ਸੁਣੋ, ਅਗਰ ਜੇ ਕੋਈ ਬੰਦਾ ਕਿਸੇ ਦੀ ਗੱਡੀ ਨਾਲ ਲੱਗਦੀ ਹੈ ਨਾ, ਕੋਈ ਰਿਕਾਰਡ ਤੇ ਹੁੰਦਾ ਨਾ, ਅਗਲੇ ਬੰਦੇ ਦੀ ਗਲਤੀ ਦੱਸ ਸਕਦੇ ਕਿ ਹਾਂ ਤੁਹਾਡੀ ਇਹ ਗਲਤੀ ਫਲਾਣ ਗੰਦੀ। ਇਹਨਾਂ ਨੇ ਕੋਈ ਗਲਤੀ ਵੀ ਨਹੀਂ ਦੱਸੀ, ਬਸ ਇਦਾਂ ਕਹਿੰਦਾ ਕਿ ਪਾਰਕਿੰਗ ਸਹੀ ਨਹੀਂ ਲੱਗੀ। That's it, ਇਦਾਂ ਕਰਕੇ ਤੇ ਗੱਲ ਖਤਮ ਕਰ।
ਤੇ ਹੁਣ ਤੁਹਾਨੂੰ ਭੇਜ ਦਿੱਤਾ ਗਿਆ ਇੱਥੋਂ ਦੀ? ਹੁਣ ਤੁਹਾਨੂੰ ਭੇਜ ਦਿੱਤਾ ਗਿਆ ਨਾ?
ਹੁਣ ਨਹੀਂ, ਹੁਣ ਮੈਂ ਡੀਸੀ ਦਫ਼ਤਰ ਜਾਵਾਂਗੀ, ਜਿਹੜਾ ਇੱਥੇ ਦਾ ਮੇਨ ਹੈ, ਮੈਂ ਉਹਨੂੰ ਕਹਿਣਾ ਮੈਨੂੰ 3000 ਰੁਪਇਆ ਦੇ ਲਾਇਸੈਂਸ ਲਈ। ਲਾਇਸੈਂਸ ਦਿਓ, ਲਾਇਸੈਂਸ ਦਿਓ। ਤੇ ਜਦੋਂ ਇੱਥੇ ਲਾਇਸੈਂਸ ਬਣਵਾਉਣ ਆਈਦਾ, ਫਿਰ ਇੱਥੇ ਕਹਿੰਦੇ ਜੀ ਤੁਹਾਡੀ ਇੱਥੇ ਗੱਡੀ ਲੱਗ ਗਈ। ਗੱਡੀ ਲੱਗਦੀ ਵੀ ਨਹੀਂ ਹੁੰਦੀ, ਘਾਹ ਤੇ ਗੱਡੀ ਲੱਗ ਜਾਂਦੀ, ਤੁਹਾਡੀ ਇੱਥੇ ਲੱਗ ਗਈ। ਬਾਹਰੋਂ ਸ਼ਰਾਬਾਂ ਪੁਲਸੀਆਂ ਦੇ ਦਿਓ, ਸ਼ਰਾਬੀ ਨੂੰ ਪੈਸੇ, ਇੱਥੇ ਇਹਨਾਂ ਨੂੰ ਦਿਓ ਸਾਰਿਆਂ ਨੂੰ 5-500 ਰੁਪਈਆ, ਹਜ਼ਾਰ ਹਜ਼ਾਰ ਰੁਪਈਆ, 3-3 ਹਜ਼ਾਰ ਦੀਆਂ ਅਪਾਇੰਟਮੈਂਟਾਂ ਚੁਕਿੰਦੀਆਂ ਪਈਆਂ, ਜਾਂ ਬੰਦਾ ਥੋੜਾ ਪੈਸੇ ਲੋ ਕਰ ਦਿੰਦਾ।
ਨਹੀਂ, 3000 ਅਪਾਇੰਟਮੈਂਟ ਕਿੱਥੋਂ? 1500 ਕੁਛ ਰੁਪਏ ਫੀਸ ਹੈ, 1600 ਰੁਪਈਆ।
ਕਿੰਨੀ ਤੇਰੀ ਫੀਸ ਜਮ੍ਹਾਂ ਹੋਈ?
3000 ਰੁਪਏ ਭਾਜੀ ਹੋਈ।
3000 ਕਿਹਨੂੰ ਦਿੱਤਾ ਭਾਜੀ ਤੁਸੀਂ?
ਭਾਈ ਨੂੰ ਦਿੱਤਾ ਸੀਗਾ ਉੱਥੇ ਮੈਂ।
ਕਿਹੜੇ ਭਾਈ ਨੂੰ ਦਿੱਤਾ ਸੀ ਭਾਜੀ?
ਉਹ ਲਾਇਸੈਂਸ ਬਣਵਾਇਆ ਹੈਗਾ।
ਦੱਸ ਦਿਓ ਕੀ ਮਸਲਾ ਕੀ ਹੈਗਾ।
ਭਾਈ, ਉਹ ਕਹਿੰਦੇ ਸਾਨੂੰ ਸਮਝਾ ਕੇ ਨਹੀਂ ਭੇਜਿਆ। ਅਸੀਂ ਕਿਸੇ ਨੂੰ ਨਹੀਂ ਸਮਝਾਉਂਦੇ, ਕਿਉਂਕਿ ਬੰਦਾ ਤੇ ਟੈਸਟ ਦੇਣ ਕਿਉਂ ਆਉਂਦਾ ਹੈ? ਕਿਉਂਕਿ ਉਹਨੇ ਟੈਸਟ ਦੇ ਹੀ ਦੇਣਾ। ਐਗਜ਼ਾਮ ਤੋਂ ਪਹਿਲਾਂ ਕੋਈ ਕੋਈ ਟੀਚਰ ਨਹੀਂ ਸਮਝਾਉਂਦਾ, ਕਿਉਂਕਿ ਬੱਚੇ ਨੇ ਆਪ ਪੜ੍ਹਨਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਲੋਕ ਇੱਥੇ ਸਮਝ ਕੇ ਆਉਣ ਕਿੱਦਾਂ ਪਾਰਕਿੰਗ ਕਰਨੀ ਹੈ, ਕਿੱਦਾਂ ਕੀ ਕਰਨਾ ਹੈ। ਅਸੀਂ ਕਿਸੇ ਨੂੰ ਨਹੀਂ
ਤੇ ਭਾਜੀ ਇੱਕ ਸਵਾਲ ਇਹ ਵੀ ਹੈਗਾ, ਜਿਹੜੇ ਗਰਾਸ ਕਾਫੀ ਵਧਿਆ ਹੋਇਆ ਵਾ ਪੂਰੇ ਟਰੈਕ ਦੇ ਉੱਤੇ, ਗਰਾਸ ਦੀ ਮੇਨਟੇਨ ਤੇ ਤੁਸੀਂ ਤੁਹਾਡੇ ਵੱਲੋਂ ਹੀ ਕਰਾਉਣੀ ਪੈਣੀ ਨਾ ਜੀ?
ਜੀ।
ਕਿਸੇ ਹੋਰ ਨੇ ਤੇ ਕਰਨੀ ਨਹੀਂ।
ਅਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਇਸ ਬਾਰੇ, ਅੱਜ ਫੇਰ ਗੱਲ ਕਰਕੇ ਉਹਨਾਂ ਨਾਲ।
ਨਹੀਂ, ਇਸ ਭਾਜੀ ਅੱਜ ਦਾ ਗਰਾਸ ਨਹੀਂ ਵਧਿਆ, ਕਿੰਨੇ ਦਿਨ ਹੋ ਗਏ ਗਰਾਸ ਇੱਦਾਂ ਦਾ ਹੀ ਹੈ, ਤੇ ਮੇਨਟੇਨ ਤੇ ਤੁਸੀਂ ਕਰਾਉਣਾ ਨਾ।
ਅਸੀਂ ਆਪਣੇ ਅਫਸਰਾਂ ਨਾਲ ਗੱਲ ਕਰਕੇ ਇਹਦਾ ਕੋਈ ਕੋਈ ਨਾ ਕੋਈ ਸੋਲੂਸ਼ਨ ਕਰਦੇ ਹਾਂ।
ਕਿਉਂਕਿ ਲੋਕਾਂ ਨੂੰ ਪਾਰਕਿੰਗ ਦੀ ਦਿੱਕਤ ਆਉਂਦੀ ਹੈ ਜਾਂ ਕੁਝ ਵੀ, ਉਹ ਆਪਣੇ ਫੀਸਾਂ ਭਰਦੇ ਨੇ, ਬਾਅਦ ਚੋਂ ਫੇਲ ਹੋ ਜਾਂਦੇ, ਜ਼ਿੰਮੇਵਾਰੀ ਤੇ ਤੁਹਾਡੀ ਵੀ ਬਣਦੀ ਨਾ ਚੀਜ਼ ਦੀ।
ਨਹੀਂ, ਅਸੀਂ ਆਪਣੇ ਅਫਸਰਾਂ ਨਾਲ ਗੱਲ ਕਰਕੇ ਫਿਰ ਅਸੀਂ ਗੱਲ ਕਰਦੇ ਹਾਂ ਕਿ ਇਹਦਾ ਕੀ ਹੱਲ
ਤੇ ਹੁਣ ਇਹਨਾਂ ਦਾ ਕੀ ਹੱਲ ਕੀਤਾ ਜਾ ਰਿਹਾ?
ਕੁਛ ਨਹੀਂ, ਇਹਨਾਂ ਨੂੰ 250 ਰੁਪਏ ਫੀਸ ਤਾਰ ਕੇ ਦੁਬਾਰਾ ਅਪਾਇੰਟਮੈਂਟ ਲੈ ਕੇ ਆਉਣਗੇ, ਫਿਰ ਟੈਸਟ।
ਕਹਿੰਦੇ ਦੋ ਵਾਰੀ ਅਸੀਂ ਅੱਗੇ ਇੱਦਾਂ ਹੋ ਗਿਆ ਸਾਡੇ ਨਾਲ।
ਇੱਥੇ ਇਹੋ ਜਿਹੇ ਵੀ ਲੋਕ ਆਉਂਦੇ ਜਿਹੜੇ ਚਾਰ ਚਾਰ ਵਾਰੀ ਟੈਸਟ ਦਿੰਦੇ ਆ। ਟੈਸਟ ਤੇ ਬੰਦੇ ਨੇ ਆਪ ਦੇਣਾ, ਅਸੀਂ ਇਹਦੇ ਵਿੱਚ ਕੋਈ ਹੱਲ ਨਹੀਂ
ਤੇ ਹੁਣ ਗਰਾਸ ਜਿਹੜਾ ਕਟਵਾਇਆ ਜਾਏਗਾ, ਜਿਹੜਾ ਕਾਫੀ 2-2 3-3 ਫੁੱਟ
ਜੀ, ਇਹਦਾ ਕੋਈ ਹੱਲ ਕਰਦੇ ਹਾਂ ਆਪਣੇ ਅਫਸਰਾਂ ਨਾਲ ਗੱਲ ਕਰਕੇ।
ਠੀਕ।